ਅੱਜ ਥਾਣਾ ਗੇਟਕੂਆ ਵਿਖੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਇੱਕ ਛੋਟੀ ਬੱਚੀ ਆਪਣੇ ਬਾਪ ਨਾਲ ਟਿਊਸ਼ਨ ਪੜਨ ਜਾਣ ਜਾ ਰਹੀ ਸੀ ਤੇ ਜਦ ਰਸਤੇ 'ਚ ਗਲੀ ਵਿੱਚ ਅਚਾਨਕ ਡਿੱਗ ਜਾਂਦੀ ਹੈ ਜਿਸ ਨੂੰ ਚੋਟ ਆ ਜਾਂਦੀ ਹੈ ਜਿਸ ਦਾ ਬਾਪ ਉਸ ਨੂੰ ਵਾਪਸ ਕਰ ਲੈ ਜਾਂਦਾ ਹੈ ਜਦੋਂ ਘਰ ਪਹੁੰਚਦੀ ਹੈ ਥੋੜੀ ਦੇਰ ਬਾਅਦ ਲੜਕੀ ਨੂੰ ਦਰਦ ਹੋਰ ਮਹਿਸੂਸ ਹੁੰਦੀ ਹੈ ਤਾਂ ਉਸ ਦਾ ਬਾਪ ਉਸ ਨੂੰ ਹਸਪਤਾਲ ਲੈ ਜਾਂਦੇ ਨੇ ਹਸਪਤਾਲ ਜਾ ਕੇ ਡਾਕਟਰ ਸਾਹਿਬ ਵੱਲੋਂ ਐਕਸ-ਰੇ ਕੀਤਾ ਜਾਂਦਾ ਹੈ ਤੇ ਪਾਇਆ ਜਾਂਦਾ ਹੈ ਕਿ ਬੁਲੇਟ ਇੰਜਰੀ ਹੈ ਜਿਸ ਬੰਦੀ ਸਾਡੇ ਵੱਲੋਂ ਮਕਦਮਾ ਦਰਜ ਕਰ ਰਜਿਸਟਰ ਕਰ ਲਿਆ ਗਿਆ ਹੈ ਅਤੇ ਜੋ ਮੁੱਢਲੀ ਤਫ਼ਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਕੋਈ ਸਟ੍ਰੇ ਬੁਲੇਟ ਹੈ ਜੋ ਆ ਕੇ ਲੜਕੀ ਦੇ ਸੱਜੀ ਲੱਤ ਵਿੱਚ ਆ ਕੇ ਉੱਪਰੋਂ ਵੱਜੀ ਸੀ ਜਿਸ ਬੰਦੀ ਇਲਾਕਾ ਦੇ ਜਿੰਨੇ ਵੀ ਇਸ ਅਸਲਾ ਧਾਰਕ ਨੇ ਉਹਨਾਂ ਦਾ ਅਸਲਾ ਵੱਖ-ਵੱਖ ਟੀਮਾਂ ਬਣਾ ਕੇ ਚੈੱਕ ਕਰਵਾਇਆ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਇਸ ਨੂੰ ਟ੍ਰੇਸ ਕਰ ਲਿਆ ਜਾਵੇਗਾ ਧੰਨਵਾਦ ਜੀ ਨਾਮ ਹੈ ਜੀ ਤੁਹਾਡਾ ਆਕਾਸ਼ ਹੈ ਗੱਲ ਕੀ ਹੋਇਆ ਕੀ ਜੀ ਅੱਜ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸੱਟਨ ਜਾ ਰਿਹਾ ਸੀ ਗਲੀ ਨੰਬਰ 10 ਪਤਾ ਸਿੰਘ ਕਲੋਨੀ ਆ ਹੀ ਰਹੇ ਨੇ ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ 5 ਵਜੇ ਦਾ ਟਾਈਮ ਹੀ ਮੇਰੇ ਨਾਲ ਜਾ ਰਹੀ ਹੈ ਇੱਕਦਮ ਉਹਲੇ ਬੁਲੇਟ ਵਜਦੀ ਹੈ ਸਮਝ ਨਹੀਂ ਆਂਦੀ ਪਟਾਕੇ ਦੀ ਵਾਹ ਆਂਦੀ ਜਿੱਦਾਂ ਹੈ ਨਾ ਚੱਲੀ ਤੇ ਉਹਦੇ ਲੱਤ ਤੇ ਵਜਦੀ ਹੈ ਔਰ ਮੇਰੇ ਇਹ ਚੀਜ਼ਾਂ ਤੇ ਆਂ ਚਾਹੁੰਦਾ ਨਹੀਂ ਕਿ ਕੀ ਵਜ੍ਹਾ ਮੈਨੂੰ ਲੱਗਾ ਡਿੱਗ ਗਿਆ ਬੱਚਾ ਸ਼ਾਇਦ ਉਹਦੇ ਵਟਾ ਵਾਏ ਗਿਆ ਖੂਨ ਨਿਕਲ ਆ ਤੇ ਮੈਨੂੰ ਕਾਰ ਲੈ ਕੇ ਜਾਣਾ ਉੱਥੇ ਕਾਰ ਜਾ ਕੇ ਖੂਨ ਉਹਦਾ ਬੰਦ-ਬੰਦ ਕਰਨ ਦੀ ਕਰਦੇ ਨਾਲ ਹੀ ਫਿਰ ਇੱਕ ਕਲੀਨਿਕ ਲੈ ਆਏ ਨੇ ਉਹਨੂੰ ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵਜਦੀ ਹੈ ਹੈ ਨਾ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਇਹਨਾਂ ਨੇ ਕਿਹਾ ਕਿ ਕੁਝ ਵੱੜਿਆ ਹੈ ਦੇ ਅੰਦਰ ਉਹਨਾਂ ਨੇ ਕਿਹਾ ઓਪਰੇਟ ਹੋਣਾ ਫਿਰ ਜਲਦੀ ਨਾਲ ਉਹਨਾਂ ਨੇ ઓਪਰੇਟ ਕੀਤਾ ઓਪਰੇਟ ਹੋਣਾ ਹੀ ਹੈ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਹੈ ਵਿੱਚ ਤੇ ਗੋਲੀ ਚੱਲੀ ਹੈ ਦਾ ਮਤਲਬ ਆਵਾਜ਼ ਆਈ ਸੀ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਨਹੀਂ ਨਹੀਂ ਮੇਰਾ ਗੋਲੀ ਚੱਲੀ ਹੈ ਕੋਈ ਨਹੀਂ ਮੈਨੂੰ ਮੈਂ ਇਹ ਪਤਾ ਹੁੰਦਾ ਦੱਸ ਰਿਹਾ ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ ਧਿਆਨ ਵੀ ਮੇਰਾ ਬੱਚੇ ਵਾਲਾ ਹੈ ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ ਜਦੋਂ ਇੱਕਦਮ ਉਹ ਤੇ 6:00 ਵਜੇ ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ ਮੈਨੂੰ ਚੱਕੇ ਪੱਜਿਆ ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਆ 'ਚ ਲੱਗਾ ਹੈ ਨਹੀਂ ਲੱਗਾ ਮੰ